ਤਾਂ ਮੇਰੀ ਮੇਰੀ ਪੂਰੀ ਆ ਜੀ।
ਤੇਰੀ ਵੀ ਆਵੇਗੀ, ਟੈਨਸ਼ਨ ਨਾ ਲੈ।
ਵਧੀਆ ਜੀ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਮਸਤਕੋਟ ਦੇ ਵਿੱਚ, ਜ਼ਿਲ੍ਹਾ ਆਪਣਾ ਗੁਰਦਾਸਪੁਰ, ਲਾਗੇ ਕਰ ਲਓ ਮਾੜਾ ਜਿਹਾ। ਤੇ ਇਹ ਝੋਟੀ ਕਾਫੀ ਉਮਰ ਦੀ ਹੋ ਗਈ ਆ, ਮਤਲਬ ਟਾਈਮ ਕਾਫੀ, ਕੋਈ ਚਾਰ ਪੰਜ ਵਾਰੀ ਰਿਪੀਟ ਕੀਤਾ ਇਹਨੇ, ਤੇ ਅੱਜ ਇਹ ਪੰਜਾਂ ਮਹੀਨਿਆਂ ਦੀ ਗੱਭਣ ਜਾਣ ਡਈ ਆ ਉਹਦੀ ਕਿਰਪਾ ਦੇ ਨਾਲ। ਤੇ ਉਮਰ ਦੀ ਵੀ ਕਾਫੀ ਹੋ ਗਈ ਆ ਇਹ। ਤੇ ਬਾਕੀ ਉਹਦੀ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਚਾਰ ਪੰਜ ਵਾਰੀ ਰਿਪੀਟ ਤੋਂ ਬਾਅਦ ਆ ਮਤਲਬ ਹੁਣ ਆਪਾਂ ਸੀਮਨ ਤੇ ਗੱਭਣ ਕੀਤੀ ਆ। ਇਹਦਾ ਇਦਾਂ ਹੀ ਕਿ ਮਤਲਬ ਕੋਈ ਦਵਾਈ ਵਗੈਰਾ ਨਹੀਂ ਕੀਤੀ ਹੈਗੀ ਇਹਨੂੰ, ਕੁਝ ਨਹੀਂ, ਡਾਇਰੈਕਟ ਟੀਕੇ ਭਰੇ ਨੇ ਇਹਨੂੰ ਮੈਂ ਡਬਲ, ਤੇ ਪਾਊਡਰ ਖਵਾ ਲਿਆ ਇਹਨਾਂ ਨੇ। ਤੇ ਬਾਕੀ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ। ਬਾਕੀ ਇਹ ਕਿ ਚਾਰ ਪੰਜ ਵਾਰੀ ਰਿਪੀਟ ਤੋਂ ਬਾਅਦ ਆਪਣੇ ਸੀਮਨ ਤੇ ਗੱਭਣ ਹੋਈ ਆ, ਇਹ ਵੀ ਬੜੀ ਵੱਡੀ ਗੱਲ ਆ। ਇਹ ਵੀ ਰਿਪੀਟਰ ਹੀ ਚਾਰ ਪੰਜ ਵਾਰੀ, ਤੇ ਮਤਲਬ ਸਾਲ ਹੀ ਹੋ ਗਿਆ ਸੀ ਮਤਲਬ ਸੀਮਨ ਲਵਾਉਂਦਿਆਂ ਨੂੰ, ਟੀਕੇ ਲਵਾਉਂਦਿਆਂ ਨੂੰ। ਆਉਂਦੀ ਨਾ ਆਪਣੀ ਪੂਰੀ ਵਧੀਆ ਆਉਂਦੀ। ਆ ਜਾਓ ਲਾਗੇ, ਆ ਜਾਓ ਮਾੜਾ ਜਿਹਾ।
ਡੈਡੀ ਨੂੰ ਅੱਗੇ ਕਰ।
ਆਹ, ਸਤਿ ਸ਼੍ਰੀ ਅਕਾਲ ਬੁਲਾ ਦਿਓ ਮਾੜਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਆਪਣਾ ਦੱਸਿਓ ਮਾੜਾ ਜਿਹਾ, ਕਿੰਨਾ ਚਿਰ ਹੋ ਗਿਆ ਸੀ ਆਪਣਾ, ਕਿੰਨੀ ਵਾਰੀ ਸੀਮਨ ਲਵਾਏ ਸੀ ਪਹਿਲਾਂ ਇਹਨੂੰ?
ਚਾਰ ਵਜੇ।
ਉਧਰ ਦੱਸਿਓ ਕਿੰਨੀ ਵਾਰੀ?
ਚਾਰ ਵਜੇ, ਚਾਰ ਵਜੇ।
ਚਾਰ ਵਾਰੀ ਪਹਿਲਾਂ ਇਹਨੂੰ ਮਤਲਬ ਬਣੀ ਸੀ ਮੇਰੇ ਤੋਂ, ਤੇ ਬਾਅਦ ਦੇ ਵਿੱਚ ਪਾਊਡਰ ਖਵਾ ਲਿਆ ਆਪਾਂ ਜਿਹੜਾ ਲਿਖ ਕੇ ਦਿੱਤਾ ਨਾ, ਕੋਈ ਦਵਾਈ ਨਹੀਂ ਭਰੀ।
ਹਾਂ, ਪਾਊਡਰ ਖੋਲਿਆ, ਹਾਂਜੀ।
ਬਾਅਦ ਚ ਮੈਂ ਡਬਲ ਟੀਕਾ ਲਾਇਆ ਇਹਨੂੰ। ਅੱਜ ਪੰਜਾਂ ਮਹੀਨਿਆਂ ਦੀ ਗੱਭਣ ਆ ਨਾ, ਹੈਗੀ ਆ ਗੱਭਣ ਨਾ?
ਹਾਂਜੀ, ਨਾ ਗੱਬਣ।
ਤੇ ਬਾਕੀ ਦੂਜੀ ਗੱਲ ਇਹ ਆ ਕਿ ਕਿੱਦਾਂ ਮਤਲਬ ਜੇ ਨਾ ਇਹ ਪੰਜ ਹੋਰ ਇੱਕ ਦੋ ਵਾਰੀ ਬਣਾਉਣੀ, ਫਿਰ ਇਹਨੇ ਗਾਂਹ ਚੱਲ ਜਾਣਾ ਸੀ, ਫਿਰ ਇਹਦੇ ਲਈ ਔਖਾ ਸੀ ਹਨਾ, ਮਤਲਬ ਜਾਂ ਅਹ, ਕੀ ਕਹਿੰਦੇ ਵੱਢ ਟੁੱਕ ਵਾਲੇ ਜਾਂ ਦੂਜੇ ਮਤਲਬ ਕੰਮ ਖਰਾਬ ਹੁੰਦਾ ਵਾ।
ਹਾਂਜੀ ਹਾਂਜੀ।
ਤੇ ਮਤਲਬ ਇੱਕ ਜਾਨ ਬਚਦੀ ਆ ਜਾਨਵਰ ਦੀ। ਇਹਦੀ ਵੀ ਚਾਰ ਪੰਜ ਵਾਰੀ ਹੋ ਗਈ ਸੀ, ਇੱਕ ਦੋ ਇੱਕ ਦੋ ਵਾਰੀ ਹੋਰ ਹੀ ਤਾਂ ਬਾਅਦ ਦੇ ਵਿੱਚ ਇਹਦਾ ਔਖਾ ਹੋ ਜਾਣਾ ਸੀ ਜੇ ਨਾ ਇਹ ਬਣਦੀ, ਫਿਰ ਇਹ ਮਤਲਬ ਅਹ, ਗਲਤ ਬੰਨੇ ਚੱਲ ਜਾਣੀ ਸੀ। ਇਹ ਕਰਕੇ ਇਹਦੀ ਜਾਨ ਬਚੀ ਆ। ਸਭ ਤੋਂ ਵੱਡੀ ਗੱਲ ਇਹ ਆ ਕਿ ਜਾਨ ਬਚੀ ਆ ਨਾ ਇਹਦੀ।
ਹਾਂਜੀ।
ਮਤਲਬ ਇੱਕ ਦੋ ਵਾਰੀ ਹੋਰ ਬਣਾਉਂਦੇ ਆਪਾਂ, ਦੋ ਤਿੰਨ ਵਾਰੀ, ਬਾਅਦ ਦੇ ਵਿੱਚ ਵੱਢਣ ਵਾਲੇ ਬੰਨੇ ਜਾਂ ਆਪਾਂ ਕਿਸੇ ਨੂੰ ਫੜਾ ਦਿੰਦੇ ਆ ਹਨਾ।
ਹਾਂ।
ਤੇ ਬਾਕੀ ਕਿਵੇਂ ਆ ਮੁੰਡੇ ਦਾ ਕੰਮ ਕਾਰ ਕਿਵੇਂ ਆ? ਦੱਸੋ ਦੱਸੋ ਮਾੜਾ ਜਿਹਾ।
ਕੰਮ ਕਰ ਕੰਮ ਕਰ ਕੰਮ ਕਾਰ ਵਧੀਆ। ਜਿਹਦਾ ਆ ਜਦੋਂ ਫੋਨ ਕਰੇ ਉਸ ਵੇਲੇ ਆ ਜਾਂਦਾ।
ਵਧੀਆ ਕੰਮ ਕਰ। ਹਾਂ, ਬਾਕੀ ਕੋਈ ਆਪਾਂ ਪੈਸੇ ਪੂਸੇ ਤਾਂ ਨਹੀਂ ਨਾ ਜ਼ਿਆਦਾ ਲੈਂਦੇ? ਡੇਢ ਸੌ ਰੁਪਈਆ ਲਿਆ ਨਾ ਟੀਕੇ ਦਾ ਮੈਂ।
ਨਹੀਂ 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 ਬਸ।
ਤੇ ਬਾਕੀ ਅੱਜ ਬੜੀ ਖੁਸ਼ੀ ਹੋਈ ਹੈ ਯਾਰ, ਇਹ ਚੀਜ਼ ਦੀ ਖੁਸ਼ੀ ਹੁੰਦੀ ਆ, ਆਪਾਂ ਨੂੰ ਖੁਸ਼ੀ ਹੁੰਦੀ ਆ, ਇਹਨਾਂ ਤੋਂ ਜ਼ਿਆਦਾ ਖੁਸ਼ੀ ਹੁੰਦੀ ਆ ਕਿ ਜਦੋਂ ਕਿ ਜਾਨਵਰ ਦੀ ਜਾਨ ਬਚਦੀ ਆ। ਬਾਕੀ ਉਹਦੀ ਕਿਰਪਾ ਵਾ, ਚਲੋ ਉਹਨੇ ਰਿਜ਼ਲਟ ਦੇਣੇ ਆ ਸੱਚੇ ਪਾਤਸ਼ਾਹ ਨੇ। ਇਦਾਂ ਦੇ ਜਾਨਵਰ ਗੱਭਣ ਕਰਦਾ ਆਉਣ ਡਿਆ ਵਾ, ਤੇ ਉਹਦੀ ਕਿਰਪਾ ਦੇ ਨਾਲ ਆਉਣ ਵਾਲੇ ਟਾਈਮ 'ਚ ਹੋਰ ਵੀ ਵੀਡੀਓ ਆਉਣੀਆਂ ਚਾਲੂ ਆ ਨਾ ਰਿਕਾਰਡਿੰਗ। ਆਉਣ ਵਾਲੇ ਦਿਨਾਂ 'ਚ ਹੋਰ ਵੀ ਵੀਡੀਓ ਲੈ ਕੇ ਆ ਰਹੇ ਆ ਜਿਹੜੀਆਂ ਮਤਲਬ ਇੱਦਾਂ ਰਿਕਾਰਡ ਟੁੱਟਣੇ ਨੇ, ਜਿਹੜੀਆਂ ਮਤਲਬ ਅਹ, ਸਾਲ ਡੇਢ ਸਾਲ ਤੋਂ, ਦੋ ਸਾਲ ਤੋਂ ਮਤਲਬ ਇੱਦਾਂ ਰਿਪੀਟਰ ਚੱਲਦੀਆਂ ਆਉਂਦੀਆਂ ਨੇ ਹਨਾ। ਤੇ ਭਾਵੇਂ ਚਾਰ ਪੰਜ ਵਾਰੀ ਹੋਇਆ, ਭਾਵੇਂ ਰਿਪੀਟ ਤੇ ਇੱਕ ਦੁਖੀ ਹੋ ਜਾਂਦਾ ਬੰਦਾ, ਇੱਕ ਵਾਰੀ ਨਾ ਬਣੇ ਤਾਂ ਵੀ ਦੁਖੀ ਹੋ ਜਾਂਦਾ। ਤੇ ਇਹ ਕਰਕੇ ਚਲੋ ਪੰਜਵੀਂ ਵਾਰੀ ਜਾ ਕੇ ਆਪਣੇ ਸੀਮਣਾ ਤੇ ਗੱਭਣ ਅੱਜ ਪੰਜਾਂ ਮਹੀਨਿਆਂ ਦੀ ਚੈੱਕ ਕੀਤੀ। ਥੋੜਾ ਲੇਟ ਆਏ ਆ, ਲੇਟ ਚੈੱਕ ਕੀਤੀ ਆ, ਗਰਮੀ ਗੁਰਮੀ ਬੜੀ, ਰੁਕ ਗਏ ਸੀ। ਤੇ ਬਾਕੀ ਵਧੀਆ ਲੱਗਾ, ਖੁਸ਼ੀ ਹੋਈ ਅੱਜ।
ਹਾਂ, ਖੁਸ਼ੀ ਖੁਸ਼ੀ ਜੀ, ਵਧੀਆ। ਚਲੋ ਸਾਹਿਬ।
ਲੱਖ ਰੁਪਈਏ ਦੀ ਝੋਟੀ ਬਣ ਗਈ ਅੱਜ ਹਨਾ।
ਤੇ ਬਾਕੀ ਕੁਝ ਕਹਿਣਾ ਚਾਹੋਗੇ ਆਪਣੇ ਵੇਖਣ ਦੇ, ਉਹਨਾਂ ਵੇਖਣੀ ਆ ਵੀਡੀਓ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ।
ਮੁੰਡੇ ਬਾਰੇ ਦੋ ਚਾਰ ਗੱਲਾਂ ਕਰ ਲਓ।
ਨਹੀਂ ਜੀ, ਮੁੰਡਾ ਉਸ ਵੇਲੇ ਫੋਨ ਕਰਦਾ, ਚੰਗਾ ਤਜਰਬੇਦਾਰ ਡਾਕਟਰ। ਹਾਂ ਹਾਂਜੀ, ਵਧੀਆ ਕੰਮ ਕਰ ਰਿਹਾ।
ਵਧੀਆ ਕੰਮ ਕਰ ਰਿਹਾ ਨਾ, ਤੇ ਕਿਉਂਕਿ ਚਾਰ ਵਾਰੀ ਪੰਜ ਵਾਰੀ ਆਪਾਂ ਬਣਾਉਣ ਤੋਂ ਹੁਣ ਵੇਖੋ ਆਪਣਾ ਲਾਉਣ ਤੇ ਹਨਾ ਗੱਭਣ ਹੋ ਗਈ ਆ।
ਹਾਂਜੀ।
ਉਹ ਕਹਿ ਵੀ ਉਹ ਪੈਸੇ ਦੀ ਪਰਵਾਹ ਨਹੀਂ ਕਰਦਾ,
ਤੇ
ਆ ਹਾਂਜੀ ਹਾਂਜੀ।
ਜੋ ਮ- ਡਿੱਗੇ ਲੈ ਜਾਂਦਾ ਵਾ।
ਆਹ, ਨਹੀਂ ਠੀਕ ਹੈ।
ਆਹੋ, ਠੀਕ ਹੈ।
ਤੁਸੀਂ ਆ ਸਕਦੇ ਅੱਗੇ ਆ ਜਾਓ, ਮਾੜਾ ਜਿਹਾ ਕਰ ਲਓ ਗੱਲ, ਕੋਈ
ਹੈਂ, ਨਹੀਂ ਉਹ ਕਰਨ ਡਿਆ, ਮੈਂ ਨਹੀਂ ਆਉਣਾ।
ਆ ਜਾ, ਆ ਜਾ।
ਕੋਈ ਨਹੀਂ, ਦੱਸ ਦੋ ਮੁੰਡੇ ਵੇਖੋ ਫਿਰ ਕਿਹੜੀ ਗੱਲ ਹੈ।
ਨਹੀਂ ਨਹੀਂ, ਮੈਂ ਤਾਂ ਕਹਿਣ ਡਈ ਆ ਵੀ ਕਹਿ ਵੀ ਮੁੰਡੇ ਨੂੰ ਤੈਨੂੰ ਸੱਦੀ ਜਾ ਲੈ ਜਾ।
ਤੇ ਬਾਕੀ ਕੁਝ ਬੋਲੋ, ਸੰਗੋ ਨਾ, ਕੋਈ ਚੱਕਰ ਨਹੀਂ,
ਨਹੀਂ ਨਹੀਂ, ਕੋਈ ਗੱਲ ਨਹੀਂ।
ਆਹੋ, ਪੈਸੇ ਵੀ ਮਾਰ
ਠੀਕ ਹੈ ਨਾ?
ਹੋਰ।
ਲਈ ਕਰੀ ਤੰਗੀ ਦਿੱਤੀ ਉਹਨੇ।
ਆਪਣੀ ਖੁਸ਼ੀ ਵਾਲੀ ਗੱਲ ਹੈ, ਆਪਣਾ ਜਾਨਵਰ ਗੱਭਣ ਹੋਇਆ ਫਿਰ ਕਿਹੜੀ ਗੱਲ ਆ।
ਹਾਂਜੀ ਹਾਂਜੀ।
ਕੋਈ ਦੱਸ ਦੋ ਉਹਨਾਂ ਨੂੰ ਕਿ ਮੁੰਡਾ ਕਿਵੇਂ ਕੰਮ ਕਰ ਰਿਹਾ, ਕੋਈ ਫੀਸ ਨਹੀਂ ਆਪਣੀ ਜ਼ਿਆਦਾ,
ਹਾਂ, ਵੀ ਵਧੀਆ ਜੀ ਇਹ ਕੰਮ ਕਰਦਾ
ਹਾਂਜੀ।
ਠੀਕ
ਨਹੀਂ, ਮੁੰਡਾ
ਵਾ।
ਹੈ ਨਾ?
ਵਧੀਆ ਕੰਮ ਕਰਦਾ ਵਾ, ਜਦੋਂ ਫੋਨ ਕਰੀ ਉਸ ਵੇਲੇ ਆ ਜਾਂਦਾ ਵਾ।
ਹਾਂਜੀ ਹਾਂਜੀ।
ਪੈਸੇ ਹੋਣ ਜਾਂ ਨਾ ਹੋਣ ਤਾਂ ਵੀ ਆਪਣਾ ਇਲਾਜ ਕਰਕੇ ਚੱਲ ਜਾਂਦਾ।
ਤੇ ਪੈਸੇ ਦੀ ਵੀ ਏਡੀ ਲਾਪਰਵਾਹ ਕਰਦਾ।
ਹਾਂ, ਬਾਕੀ ਦੱਸਾਂ ਗੱਲ ਕੀ ਆ ਵੀਰੋ ਭਰਾਵੋ, ਚਲੋ ਕਈ ਵਾਰੀ ਕੈਮਰੇ ਦੇ ਅੱਗੇ ਆਪਾਂ ਨਹੀਂ ਮਜਬੂਰ ਕਰ ਸਕਦੇ ਕਿ ਇਹਨੂੰ, ਕਈ ਵਾਰੀ ਹਨਾ ਸੰਗ ਹੁੰਦੀ ਆਪਣੀ ਅੰਦਰਲੀ, ਚਲੋ ਜਿੱਦਾਂ ਵੀ ਆ ਜੋ ਵੀ ਆ, ਕੈਮਰੇ ਅੱਗੇ ਨਹੀਂ ਆਏ ਹੁੰਦੇ। ਇਹ ਕਰਕੇ ਮੇਰੇ ਭਰਾਵੋ ਜਿੰਨੀ ਕੁ ਗੱਲਬਾਤ ਹੁੰਦੀ ਹੈ ਰਿਕਾਰਡ ਕਰੀਦੀ ਆ, ਤੁਹਾਨੂੰ ਦਿਖਾਲੀ ਦੀ ਆ ਇਹ ਚੀਜ਼, ਕਿਉਂਕਿ ਆਪਾਂ ਕੰਮ ਕੀਤੇ ਨੇ। ਇਹ ਮਤਲਬ ਇੱਕ ਅੜਿਆ ਹੀ ਆ ਕੰਮ ਹੁੰਦਾ ਵੀ ਜਦੋਂ ਚਾਰ ਪੰਜ ਵਾਰੀ ਮਤਲਬ ਕੋਈ ਪਹਿਲਾਂ ਦੋ ਵਾਰੀ ਕੋਈ ਲਾ ਗਿਆ ਸੀਮਨ, ਦੋ ਵਾਰੀ ਇੱਕ ਦੋ ਵਾਰੀ ਕੋਈ ਲਾ ਗਿਆ, ਫਿਰ ਜਦੋਂ ਆਪਾਂ ਆਣ ਕੇ ਇਹ ਕੰਮ ਕਰ ਦੇਣਾ ਤੇ ਬੜੀ ਵੱਡੀ ਗੱਲ ਹੁੰਦੀ ਆ। ਆਹ ਹੀ ਇਹਨਾਂ ਨੂੰ ਮੂੰਹ ਤੇ ਲਿਆਈਦਾ ਕਿ ਇਹਨਾਂ ਦੇ ਮੂੰਹ ਤੇ ਗੱਲਾਂ ਹੋ ਰਹੀਆਂ ਨੇ ਜੋ ਵੀ, ਤੇ ਤੁਹਾਨੂੰ ਵੀ ਗੱਲਾਂ ਦਿਖਾ ਰਹੇ ਆ। ਬਾਕੀ ਜਾਨ ਬਚਦੀ ਆ, ਜਿਹੜਾ ਵੀਡੀਓ ਦੇਖਦਾ ਉਹਦਾ ਹੌਸਲਾ ਬਣੂਗੀ। ਇਹ ਵੀਡੀਓ ਜਦੋਂ ਆਪਾਂ ਸ਼ੇਅਰ ਕਰਦੇ ਹਾਂ ਗਾਂਹ ਪਹੁੰਚਦੀ ਆ, ਉਹਦਾ ਹੌਸਲਾ ਬਣਦਾ, ਬਣਦਾ ਕਿ ਨਹੀਂ ਬਣਦਾ?
ਬਣ ਬਣਦਾ ਜੀ ਬਣਦਾ।
ਮੰਨ ਲਓ ਜੇ ਸਾਡੀ ਕੋਈ ਵੀਡੀਓ ਵੇਖੂਗਾ ਉਹਦਾ ਹੌਸਲਾ ਬਣਨਾ, ਉਹਨੇ ਕਹਿਣਾ ਕਿ ਨਹੀਂ ਯਾਰ ਜੇ ਇਹਨਾਂ ਦੀ ਬਣ ਸਕਦੀ ਆ ਤਾਂ ਸਾਡੀ ਵੀ ਬਣ ਸਕਦੀ ਆ, ਹਨਾ?
ਹਾਂਜੀ ਹਾਂਜੀ। ਆ ਤਜਰਬਾ ਆ, ਨਾਲੇ ਤਜਰਬੇਕਾਰ ਡਾਕਟਰ ਜਿਹੜਾ ਵਾ, ਉਹਨੂੰ ਸਾਰਾ ਪਤਾ ਲੱਗ ਜਾਂਦਾ।
ਜਿਹੜਾ ਮਤਲਬ ਵਧੀਆ ਕੰਮਕਾਰ ਕਰਦਾ ਵਾ ਕਿੱਦਾਂ ਵਾ, ਆਪਾਂ ਜ਼ਰੂਰੀ ਨਹੀਂ ਕਹਿੰਦੇ ਕਿ ਆਪਾਂ ਤੁਹਾਡੇ ਲਾਗੇ ਕੋਈ ਵੀ ਆ, ਪਰ ਜਿਹਦਾ ਤਜਰਬਾ ਚੰਗਾ ਉਹਦੇ ਕੋਲ ਏ ਆਈ ਕਰਵਾਓ, ਤਰੀਕੇ ਨਾਲ ਸਮਝਦਾਰੀ ਨਾਲ ਜੋ ਵੀ ਕੰਮ ਹੁੰਦਾ ਵਾ ਇਹ ਰਿਜ਼ਲਟ ਮਿਲਦੇ ਨੇ।
ਹਾਂਜੀ।
ਬਾਕੀ ਆਪਾਂ ਵੀਡੀਓ ਜ਼ਿਆਦਾ ਲੰਮੀ ਨਹੀਂ ਕਰਨੀ, ਤੇ ਸਤਿ ਸ੍ਰੀ ਅਕਾਲ ਬੁਲਾ ਕੇ ਤੇ ਕਰੀਏ ਗੱਲ।
ਸਤਿ ਸ੍ਰੀ ਅਕਾਲ ਬਸ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਡਾਕਟਰ ਦੀ ਮੱਝ ਦੀ ਪੂਛ ਦਾ ਕਿੱਦਾਂ ਕਰਨਾ।
ਲਓ ਜੀ ਬਾਬਿਓ, ਫਿਰ ਆਪਾਂ ਗਵਾਂਢੀਆਂ ਵੱਲ ਆ ਗਏ ਆ। ਇਹ ਵੀ ਰਿਪੀਟਰਾਂ ਜੇ ਭਾਜੀ ਦੋ ਆ, ਜਿਹੜੀ ਇੱਕ ਆਹ ਦਿਖਣ ਡਈ ਤੁਹਾਨੂੰ, ਤੇ ਇਹ ਵੀ ਹੈਗੀ, ਇਹ ਚੈੱਕ ਕੀਤੀ ਤਿੰਨਾਂ ਮਹੀਨਿਆਂ ਦੀ, ਤੇ ਉਹ ਵੀ ਤਿੰਨ ਚਾਰ ਮਹੀਨਿਆਂ ਦੀ ਚੈੱਕ ਹੋ ਗਈ ਆ। ਉਹ ਦੋਵੇਂ ਪੰਜ ਪੰਜ ਛੇ ਛੇ ਵਾਰੀ ਇਹ ਵੀ ਬਣੀਆਂ, ਇਹ ਵੀ ਇਹ ਵੀ ਰਿਪੀਟਰਾਂ ਜੇ। ਤੇ ਇਹ ਵੀ ਆਪਾਂ ਪਿੰਡ ਮਸਤਕੋਟ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਆ। ਤੇ ਬੜੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ, ਜਿਹੜੀਆਂ ਵੀਡੀਓ ਵੂਡੀਓ ਲੈ ਕੇ ਆਉਂਦੇ ਰਹੇ, ਇਹਨਾਂ ਦੇ ਜਾਨਾਂ ਬਚਣ ਡੀਆਂ ਭਾਜੀ, ਠੀਕ ਹੈ ਨਾ, ਜਾਨਾਂ ਬਚਣ ਡੀਆਂ। ਤੇ ਇਹ ਵੀ ਰਿਪੀਟਰ ਹੀ ਤੇ ਉਹ ਵੀ ਰਿਪੀਟਰ ਹੀ, ਪੰਜ ਪੰਜ ਛੇ ਛੇ ਵਾਰੀ ਬਣੀਆਂ ਸੀ। ਤੇ ਬਾਅਦ ਚ ਆਪਣੇ ਸੀਮਨ ਲੱਗੇ ਇਹਨਾਂ ਨੂੰ, ਬਸ ਮਤਲਬ ਦਵਾਈ ਦਵਾਈ ਨਹੀਂ ਭਰੀ ਕੋਈ ਵੀ, ਡਾਇਰੈਕਟ ਸੀਮਨ ਹੀ ਲਾਏ ਇਹਨਾਂ ਨੂੰ ਮੈਂ, ਤੇ ਪਾਊਡਰ ਸੀ ਆਰ ਐਸ ਖਾਧਾ ਗਿਆ ਜੇ। ਤੇ ਆਇਆ ਲਾਗੇ ਕੋਈ ਨਹੀਂ, ਆ ਲਾਗੇ ਲਿਆ ਕੋਈ ਨਹੀਂ। ਸੀਮਨ ਵੀ ਅਜੇ ਪਿਆ ਭੈਣ ਚੋ ਜਿਹੜਾ ਲਾਇਆ ਸੀ ਹਨਾ, ਕਿਹੜਾ ਲਾਇਆ ਭਲਾ? ਉਹਨੂੰ ਲਾਇਆ ਜਰਸੀ ਨੂੰ। ਇਹ ਸੀਮਨ ਵੇਖ ਲਓ ਕਦੋਂ ਦਾ ਪਿਆ ਬਾਬਿਓ। ਚੱਲ ਰਹਿਣ ਦੇ, ਨਹੀਂ ਲੱਭਦਾ, ਕੋਈ ਚੱਕਰ ਨਹੀਂ ਆ। ਜੇ ਸੀਮਨ ਆ ਜਰਸੀ ਨੂੰ ਲਾਇਆ, ਜਰਸੀ ਦਾ ਸੀਮਨ ਹੀ ਮੇਰੇ ਹਿਸਾਬ ਨਾਲ, ਤੇ ਅਮੂ ਆਪਣਾ ਹੈਗਾ ਨੋਰਮਲ ਸੀਮਨ ਆ ਨਾ। ਚਲੋ ਬਾਕੀ ਇਹ ਕਿ ਗੱਭਣ ਹੋ ਚੁੱਕੀਆਂ ਨੇ ਬਾਬੇ ਦੀ ਮਿਹਰ ਨਾਲ। ਤੇ ਇਹ ਮੇਰਾ ਛੋਟਾ ਵੀਰ ਆ, ਜਿਹਦੀਆਂ ਗਾਈਆਂ ਵਿਚਾਰੇ ਦੀਆਂ ਦੋ ਗਾਈਆਂ ਨੇ, ਤੇ ਇਹਨਾਂ ਦੇ ਸਿਰ ਤੇ ਹੀ ਆ ਜੋ ਵੀ ਹੈ ਹਨਾ ਕੰਮਕਾਰ ਹੁੰਦਾ ਵਾ ਤੇ ਬੜਾ ਹੁੰਦਾ ਵਾ। ਕਿੱਦਾਂ ਲੱਗਦਾ ਭਰਾ ਦਾ ਕੰਮਕਾਰ? ਇਹ ਰਿਪੀਟਰ ਹੀ ਹਨਾ ਗਾਈਆਂ, ਕਿੱਦਾਂ ਦਾ?
ਕੰਮ ਵਧੀਆ ਸੀ ਮੇਰਾ ਭਰਾ, ਜਦੋਂ ਫੋਨ ਕਰੀਦਾ ਆਉਣਾ ਵਾ। ਦੋ ਤਿੰਨ ਚਾਰ ਵਾਰੀ ਰਿਪੀਟਰ ਆਈਆਂ ਸੀ ਤੇ ਮਿਸ ਹੋ ਗਈਆਂ, ਤੇ ਮੇਰੇ ਕੋਲ ਤੁਸੀਂ ਕਹੇ ਪਾਊਡਰ ਪੂਡਰ ਚਾਰੋ, ਪਾਊਡਰ ਚਾਰਿਆ ਵਾ ਤੇ ਮਾਲਕ ਦੀ ਕਿਰਪਾ ਨਾਲ ਤੁਹਾਡਾ ਵੀ ਨਾਂ ਬਣਿਆ ਇਹਨਾਂ ਕਰਕੇ ਤੇ ਸਾਡੀਆਂ ਵੀ ਗਾਵਾਂ ਬਣ ਗਈਆਂ ਵਾ ਮਾਲਕ ਦੀ ਕਿਰਪਾ ਨਾਲ।
ਹਾਂ ਹਾਂਜੀ, ਕਿੱਦਾਂ ਭਰਾ ਦਾ ਕੰਮਕਾਰ, ਕਿੱਦਾਂ ਕੰਮ ਕਾਰ ਕਿੱਦਾਂ ਲੱਗਦਾ ਦੱਸ।
ਗੱਭਣ ਆ। ਕੰਮ ਕਰ ਓਕੇ ਰਿਪੋਰਟ ਆ।
ਚੱਲ ਇੱਕ ਚਲੋ।
ਨਹੀਂ ਨਹੀਂ,
ਹਾਂਜੀ ਭਰਾ ਜੀ, ਕਿੱਦਾਂ ਕੰਮ ਕਾਰ ਭਰਾ ਦਾ?
ਵਧੀਆ ਵਧੀਆ ਕੰਮ ਕਰ, ਓਕੇ ਰਿਪੋਰਟ ਆ। ਜਦੋਂ ਕਿ ਇਹ ਤਿੰਨ ਚਾਰ ਵਾਰੀ ਰਿਪੀਟਰ ਹੋਈਆਂ ਤੇ ਮੁੜ ਕੇ ਤੁਸੀਂ ਟੀਕੇ ਭਰੇ ਆ, ਵਧੀਆ, ਤੇ ਦੋਵੇਂ ਗੱਭਣ ਆ।
ਕਿੰਨੀ ਕਿੰਨੀ ਵਾਰੀ ਬਣਾਈਆਂ ਸੀ ਪਹਿਲਾਂ ਇਹ? ਹਾਂ, ਅੱਜ ਗੱਭਣ ਆ।
ਹਾਂਜੀ, ਮਾਲਕ ਦੀ ਕਿਰਪਾ ਨਾਲ ਇਹ ਘੈਂਟ ਆ ਪੂਰਾ, ਓਕੇ ਰਿਪੋਰਟ ਆ।
ਘੈਂਟ ਹੈ, ਘੈਂਟ ਹੈ ਕੰਮ ਵੀਰ ਦਾ। ਹੈਂ, ਤੇ ਉਧਰ ਆਪਣੇ ਆ ਉਧਰ ਚਾਚੇ ਦੀ ਵੀ ਨਿਕਲ ਆਈ ਝੋਟੀ ਹੈ ਨਾ, ਚਾਚਾ ਵੀ ਪੂਰਾ ਖੁਸ਼ ਹੈ।
ਤੂੰ ਅੱਤ ਕਰਾਈ ਆ ਭਾ ਮਾਸਟਰ ਢਿੱਲੋਂ, ਐਵੇਂ ਨਹੀਂ ਕਹਿੰਦੇ। ਚਾਚੇ ਦੀ ਝੋਟੀ ਵੀ ਨਿਕਲੀ ਆ, ਸਾਡੀਆਂ ਗਾਵਾਂ ਵੀ, ਤੇ ਇੱਧਰ ਲਾਗੇ ਗਵਾਂਢੀਆਂ ਦੀ ਵੀ ਨਿਕਲੀ ਆ। ਸ਼ੁਰੂ ਤੋਂ ਤੇਰੇ ਨਾਲ ਪਿਆਰ ਆ, ਤੂੰ ਕਦੋਂ ਨਾ ਆਉਣਾ, ਜਦੋਂ ਫੋਨ ਕਰੀਦਾ ਤੁਸੀਂ ਭੱਜੇ ਜਾਂਦੇ ਜੇ।
ਹਾਂ, ਨਹੀਂ ਸਹੀ ਗੱਲ ਹੈ, ਵਧੀਆ ਗੱਲ।
ਮਾਲਕ ਦੀ ਕਿਰਪਾ, ਚੜ੍ਹਦੀ ਕਲਾ ਤੁਹਾਡੀ ਭਰਾ,
ਚਲੋ ਚੜ੍ਹਦੀ ਕਲਾ ਮੇਰਾ ਭਰਾ, ਉਹਦੀ ਕਿਰਪਾ ਹੋਵੇ ਸੱਚੇ ਪਾਤਸ਼ਾਹ ਦੀ, ਉਹਦੀ ਕਿਰਪਾ ਵਾ ਤੇ ਫਿਰ ਹੀ ਚੜ੍ਹਦੀ ਕਲਾ ਹੁੰਦੀ ਆ ਹਨਾ।
ਗੁਰੂ ਰਾਮਦਾਸ ਦੀ ਕਿਰਪਾ ਵਾ। ਹਾਂਜੀ,
ਤੇ ਖੁਸ਼ੀ ਆ ਭਰਾ ਨੂੰ ਹਨਾ, ਦੋ ਗਾਈਆਂ ਨਿਕਲੀਆਂ ਆਪਣੀਆਂ।
ਖੁਸ਼ੀ ਆ ਨਿਕਲ ਆਈਆਂ ਆ।
ਇਹਦੇ ਭੈਣ ਪੰਜ ਛੇ ਵਾਰੀ ਬੜਾ ਹੋ ਜਾਂਦਾ ਯਾਰ, ਤੇ ਅੱਜ ਨਿਕਲ ਆਈਆਂ ਬਹੁਤ ਹਨਾ।
ਹਾਂਜੀ, ਤੇ ਤੇ ਪਾਊਡਰ ਚਾੜਿਆ ਜਿਹੜਾ ਤੁਸੀਂ ਕਿਹਾ ਸੀ, ਉਹ ਲਿਖਿਆ ਸੀ, ਉਹ ਚਾੜਿਆ।
ਹਾਂ, ਪਾਊਡਰ ਚਾਰਿਆ ਤੇ ਡਾਇਰੈਕਟ ਫਿਰ ਟੀਕੇ ਭਰੇ ਇਹਨਾਂ ਨੂੰ ਮੈਂ,
ਹਾਂਜੀ, ਟਰੈਕਟਰ 'ਚ ਕੋਈ ਸਫਾਈ ਨਹੀਂ ਕੀਤੀ, ਕੋਈ ਕੱਜ ਨਹੀਂ, ਤੇ ਮਾਲਕ ਦੀ ਕਿਰਪਾ ਨਾਲ ਹੁਣ ਗੱਭਣ ਆ।
ਕੋਈ ਦਵਾਈ ਨਹੀਂ ਦਵਾਈ ਕੁਝ ਨਹੀਂ, ਗੱਭਣ ਹੋ ਗਈਆਂ ਨੇ। ਚਲੋ ਵਧੀਆ, ਬਾਕੀ ਧੰਨਵਾਦ ਮੇਰਾ ਭਰਾ ਛੋਟੇ ਵੀਰ ਦਾ ਬਹੁਤ ਬਹੁਤ ਚੰਗਾ ਜੀ।
ਸਤਿ ਸ੍ਰੀ ਅਕਾਲ ਜੀ।